ਖਬਰ ਲੈਂਦੇ ਹਾਂ ਗਿੱਦੜਬਾਹਾ ਤੋਂ। ਗਿੱਦੜਬਾਹਾ ਵਿੱਚ ਸੜਕ ਕਿਨਾਰੇ ਲੰਗਰ ਲਗਾ ਕੇ ਸੇਵਾ ਕਰ ਰਹੇ ਨਿਹੰਗ ਸਿੰਘ ਦੀ ਅਣਪਛਾਤਿਆਂ ਨੇ ਕੀਤਾ ਕਤਲ। ਗਿੱਦੜਬਾਹਾ ਬੀਤੀ ਰਾਤ ਪੰਜਾਬ ਦੇ ਹਲਕਾ ਗਿੱਦੜਬਾਹਾ ਵਿੱਚ ਇੱਕ ਨਿਹੰਗ ਨੂੰ ਅਣਪਛਾਤੇ ਲੋਕਾਂ ਨੇ ਡੰਡੇ ਨਾਲ ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਮ੍ਰਿਤਕ ਨਿਹੰਗ ਸਿੰਘ ਜਸਵੀਰ ਸਿੰਘ ਬੱਗਾ ਵਾਸੀ ਹੁਸਨਰ ਸਿੰਘ ਨੇ ਗਿੱਦੜਬਾਹਾ ਦੇ ਮਲੋਟ ਰੋਡ ਤੇ ਝੋਪੜੀ ਬਣਾ ਕੇ ਪਿਛਲੇ ਕੁਝ ਦਿਨਾਂ ਤੋਂ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਲੰਗਰ ਛਕਾਇਆ ਸੀ ਤੇ ਬੀਤੀ ਰਾਤ ਜਦੋਂ ਦੋ ਅਣਪਛਾਤੇ ਵਿਅਕਤੀ ਆਏ ਤਾਂ ਉਕਤ ਨਿਹੰਗ ਨੇ ਉਹਨਾਂ ਨੂੰ ਲੰਗਰ ਛਕਣ ਲਈ ਕਿਹਾ, ਪਰ ਉਕਤ ਅਣਪਛਾਤੇ ਵਿਅਕਤੀਆਂ ਨੇ ਲੰਗਰ ਛਕਣ ਦੀ ਬਜਾਏ ਨਿਹੰਗ ਸਿੰਘ ਨੂੰ ਬਾਹਰ ਆਉਣ ਲਈ ਕਿਹਾ ਤੇ ਜਦੋਂ ਨਿਹੰਗ ਸਿੰਘ ਆਪਣੀ ਝੋਪੜੀ ਚੋਂ ਬਾਹਰ ਆਇਆ ਤਾਂ ਉਕਤ ਵਿਅਕਤੀਆਂ ਨੇ ਉਸ ਤੇ ਹਮਲਾ ਕਰ ਦਿੱਤਾ। ਉਸ ਨੂੰ ਬੇਰਹਿਮੀ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਮ੍ਰਿਤਕ ਦੇ ਤਿੰਨ ਬੱਚੇ, ਜਿਨ੍ਹਾਂ ਵਿੱਚੋਂ ਇੱਕ ਲੜਕਾ ਸਤਨਾਮ ਸਿੰਘ 5 ਸਾਲ ਦਾ ਹੈ, ਏਕਮ 2 ਸਾਲ ਅਤੇ ਇੱਕ ਬੇਟੀ ਤਨਵੀਰ ਕੌਰ ਜੋ ਮਹਿਜ਼ 3 ਮਹੀਨੇ ਦੀ ਹੈ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ।
ਜੀ।
ਸਰ, ਕੀ ਨਾਮ ਕੀ ਹੈ ਤੁਹਾਡਾ ਖਾਲਸਾ ਜੀ?
ਮੇਰਾ ਨਾਮ ਜੀ ਬਲਜਿੰਦਰ ਸਿੰਘ ਜੀ, ਪਿੰਡ ਹੁਸਨਰ ਤੋਂ ਜੀ।
ਬਲਜਿੰਦਰ ਸਿੰਘ, ਕੀ ਮਾਮਲਾ ਕੀ ਹੋਇਆ ਹੈ?
ਇੱਥੇ ਮਾਮਲਾ ਇਹ ਸੀਗਾ ਜੀ, ਆਪਣੇ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਸੀ ਗੁਰੂ ਦੇ ਜੀ,
ਜੀ,
ਛੋਟੇ ਸਾਹਿਬਜ਼ਾਦਿਆਂ ਦੇ ਜੀ। ਉਹਨਾਂ ਦੀ ਯਾਦ ਦੇ ਵਿੱਚ ਇੱਥੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਸੀਗੇ ਜੀ।
ਜੀ।
ਇਹ ਜੀ 30 ਤਰੀਕ ਨੂੰ ਇੱਥੇ ਪ੍ਰੋਗਰਾਮ ਸ਼ੁਰੂ ਕੀਤਾ ਸੀ, 31 ਤਰੀਕ ਨੂੰ ਅਸੀਂ ਇੱਥੇ ਭੋਗ ਪਾਏ ਸੀ ਸੁਖਮਨੀ ਸਾਹਿਬ ਦੇ ਜੀ।
ਜੀ।
ਅੱਜ ਜੀ 3 ਤਰੀਕ ਹੋ ਗਈ, ਇਹਦੇ ਲਗਭਗ ਜੀ ਹੋ ਗਏ 4-5 ਦਿਨ ਹੋ ਗਏ ਜੀ ਇੱਥੇ ਲੰਗਰ ਚੱਲ ਰਿਹਾ ਸੀਗਾ ਰਾਤੀ ਜੀ ਇਹ ਨਿਹੰਗ ਸਿੰਘ ਆਪਣਾ ਬੱਗਾ ਸਿੰਘ ਉਰਫ ਬਚਿੱਤਰ ਸਿੰਘ ਪਿੰਡ ਹੁਸਨਰ ਤੋਂ ਸੀਗੇ ਜੀ, ਜੋ ਲੰਗਰ ਲਾ ਦੀ ਸੇਵਾ ਕਰ ਰਹੇ ਸੀ ਇੱਥੇ ਲਗਾਤਾਰ ਉਹ ਕਰ ਰਹੇ ਸੀ ਸੇਵਾ ਜੀ ਇੱਥੇ।
ਜੀ। ਜੀ।
ਉਹਨਾਂ ਦਾ ਜੀ ਇੱਥੇ ਰਾਤ 10 ਤੋਂ ਬਾਅਦ, ਉਦੋਂ ਬਾਅਦ ਉਹਨਾਂ ਦਾ ਕਤਲ ਹੋ ਗਿਆ ਜੀ ਇੱਥੇ।
ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਕੀ ਕਾਰਨ ਕੀ ਲੱਗਦਾ ਕਤਲ ਦਾ, ਕੋਈ ਲੱਗਿਆ ਤਾਂ ਪਤਾ?
ਕਤਲ ਦਾ ਹੀ ਹਲੇ ਕੁਝ ਪਤਾ ਚੱਲਿਆ ਨਹੀਂ ਗਾ ਜੀ। ਪਤਾ ਇਹਨਾਂ ਨੂੰ ਮੁਲਾਜ਼ਮ ਆਪਣੇ ਅਫਸਰ ਸ਼ਾਹੀ ਆਪਣੇ ਕਰਨ ਜੀ, ਸਾਰਾ ਤਫਤੀਸ਼ ਕਰ ਲੈਣ।
ਹੂੰ।
ਜੇ ਇਹਨਾਂ ਨੇ ਨਾ ਕੀਤੀ ਤਾਂ ਇਹ ਕਾਰਵਾਈ ਕੋਈ ਤਾਂ ਅਸੀਂ ਆਪਣੇ ਆਪ ਲੱਭ ਲਾਂਗੇ, ਸਾਨੂੰ ਜੋ ਹੈ ਸਾਨੂੰ ਦੱਸਣਾ ਜੀ ਕੁਛ।
ਹੂੰ। ਨਹੀਂ, ਕੋਈ ਲਾਗ ਡਾਟ ਵਗੈਰਾ ਸੀਗੀ ਇਹਨਾਂ ਦੀ ਕਿਸੇ ਨਾਲ ਜੀ?
ਇਹਨਾਂ ਦੇ ਲਾਗ ਡਾਟ ਕੋਈ ਵਗੈਰਾ ਹੈ ਨਹੀਂ ਸੀਗੀ। ਪਿੰਡ ਦੇ ਵਿੱਚ ਉਹ ਸਾਡਾ ਝਗੜਾ ਉਹ ਚੱਲ ਰਿਹਾ ਸੀਗਾ ਜਗ੍ਹਾ ਜ਼ਮੀਨ ਦਾ, ਪੰਚਾਇਤੀ ਉਹਦਾ ਹੀ ਆਪਣਾ ਗੁਰੂ ਘਰ ਦੇ ਬਾਬਾ ਜੀਵਨ ਸਿੰਘ ਜੀ ਦਾ ਜੀ।
ਜੀ।
ਉਹਦਾ ਪਹਿਲਾਂ ਉਹ ਵਿੱਚ ਪਾ ਹੀ ਨਾ ਗੱਲ ਯਾਰ ਉਹ ਪਾਉਣਾ।
ਉਹ ਪਹਿਲਾਂ ਚੱਲ ਰਿਹਾ ਸੀ, ਉਹਦੇ ਕਾਰਨ ਕੋਈ ਹੋ ਸਕਦਾ ਵਾਧ ਘਾਟ ਦੇ ਵਿੱਚ ਕੋਈ ਹੋਵੇ ਤਾਂ ਕੋਈ ਦੇਖਿਆ ਜਾਵੇ ਜੀ, ਉਹਨੂੰ ਸੁਲਝਾਇਆ ਜਾਵੇ, ਉਹਨੂੰ ਸਮਝ ਦੇ ਵਿੱਚ ਲਿਆਂਦਾ ਜਾਵੇ।
ਹੂੰ। ਕੀ ਮੰਗ ਕੀ ਹੈ ਤੁਹਾਡੀ?
ਮੰਗ ਜੀ ਇਹੀ ਹੈ ਜੀ, ਉਹਦਾ ਕਾਤਲ ਦਾ ਹਾਸਲ ਹੋ ਜਾਏ ਜੀ,
ਹੂੰ।
ਹਾਂ, ਜਿਹੜਾ ਬੱਚੇ ਤਿੰਨ ਛੋਟੇ ਨੇ।
ਸਜ਼ਾ ਮਿਲਣੀ ਚਾਹੀਦੀ ਹੈ ਉਹਨੂੰ ਜੀ।
ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਜਿਹੜਾ ਕਤਲ ਹੈ ਜੀ ਕੋਈ।
ਕੀ ਨਾਮ ਹੈ ਜੀ?
ਨਾਮ ਮੇਰਾ ਸੁਖਮੰਦਰ ਸਿੰਘ ਹੈ ਜੀ।
ਸੁਖਵੰਦਰ ਸਿੰਘ ਜੀ, ਕੀ ਗੱਲਬਾਤ ਹੋਈ ਹੈ ਤੇ ਕੀ ਨਾਮ ਸੀ ਉਹਨਾਂ ਦਾ?
ਨਾਮ ਉਹਨਾਂ ਦਾ ਬੱਗਾ ਸਿੰਘ ਹੈ ਨਾ, ਬੱਗਾ ਸਿੰਘ ਸਾਨੋ ਗੁਰਮੇਲ ਸਿੰਘ ਜੀ।
ਬੱਗਾ ਸਿੰਘ ਉਰਫ ਬਚਿੱਤਰ ਸਿੰਘ।
ਹਾਂਜੀ।
ਹਾਂ, ਤੇ ਅਸੀਂ 6 ਵਜੇ ਇੱਥੋਂ ਮਤਲਬ ਸੇਵਾ ਕਰਕੇ ਉੱਠ ਗਏ ਜੀ।
ਜੀ।
ਤੇ ਉਦੋਂ ਬਾਅਦ ਮਤਲਬ ਇਹ ਰਹਿ ਗਿਆ ਇੱਥੇ ਮਤਲਬ ਕੱਲਾ ਜੀ।
ਹਾਂਜੀ।
ਉਦੋਂ ਬਾਅਦ ਇਹ ਘਰੋਂ ਆਪਦੇ ਜਾ ਕੇ ਘਰ ਵਾਲੀ ਨੂੰ ਲਿਆਇਆ ਇੱਥੇ।
ਹੂੰ
ਜਿਹੜੀ ਗੱਲ ਹੈਗੀ ਆਪਾਂ ਤਾਂ ਉਹ ਕਰਨੀ ਨਾ ਭਾਈ, ਇਹੀ ਚੀਜ਼
ਹਾਂ, ਆਪਦੇ ਘਰ ਵਾਲੀ ਨੂੰ ਲਿਆ ਕੇ ਇਹਨੇ ਤੇ ਉਹ ਦੋਨੇ ਜੀ ਰਹਿ ਗਏ ਤੇ 10 11 ਵਜੇ ਇੱਥੇ ਮਤਲਬ ਲਟੇਰੇ ਆ ਗਏ ਤੇ ਉਹਨਾਂ ਨੇ ਇਹਦੇ ਮਤਲਬ ਰਾੜ ਮਾਰਿਆ ਇੱਕ।
ਹੂੰ ਹੂੰ
ਇੱਕ ਨੇ ਡਿੱਗਿਆ ਨਹੀਂ, ਇੱਕ ਫੇਰ ਦੂਜਾ ਫੇਰ ਮਾਰਿਆ ਉਹਨਾਂ ਨੇ ਤੇ ਤੀਜੇ 'ਚ ਉਹਨਾਂ ਨੇ ਮੌਤ ਕਰਤੀ।
ਹੂੰ
ਉਹਦੇ ਘਰ ਵਾਲੀ ਨੂੰ ਆਖਦੇ ਵੀ ਨਹੀਂ ਤੈਨੂੰ ਵੀ ਮਾਰ ਦਿਆਂਗੇ ਇਹਦੇ,
ਹੂੰ
ਤੇ ਨਹੀਂ ਤੂੰ ਰੌਲਾ ਨਾ ਪਾਈ ਵੀ।
ਹੂੰ
ਉਹਨੇ ਡਰਦੀ ਨੇ ਵੀ ਦੱਸਿਆ ਨਹੀਂ।
ਹੂੰ
ਤੇ ਤੜਕੇ 7 ਵਜੇ ਉਹਨੇ ਗੱਲ ਕਰੀ ਹੈ, 10 11 ਵਜੇ ਦੀ ਰਾਤ ਦੀ ਗੱਲ ਹੈ ਜੀ।
ਹੂੰ
ਆਹ ਗੱਲ ਹੈ, ਵਾਹਿਗੁਰੂ ਖਾਲਸਾ ਤੇ ਮੰਗ ਤਾਂ ਇਹੀ ਕੋਈ ਉਹਨਾਂ ਨੂੰ ਮਤਲਬ ਵੀ ਸਜ਼ਾ ਦਿੱਤੀ ਜਾਵੇ ਵੀ।
ਕੀ ਮੰਗ ਕੀ ਹੈ ਹੁਣ ਤੁਹਾਡੀ? ਹੂੰ
ਤੇ ਛੋਟੇ ਛੋਟੇ ਬੱਚੇ ਆ ਜੀ, ਘਰੇ ਕੋਈ ਹੈ ਨਹੀਂ।
ਹੂੰ ਕਿੰਨੇ ਬੱਚੇ ਹੈ ਜੀ ਉਹਨਾਂ ਦੇ?
ਤਿੰਨ ਬੱਚੇ, ਦੋ ਮੁੰਡੇ, ਗੁੱਡੀ ਹੈ ਜੀ।
ਅੱਛਾ ਜੀ।
ਹਾਂ, 30 35 ਸਾਲ ਦੀ ਉਮਰ ਹੈ ਜੀ ਇਹਦੀ।
ਅੱਛਾ।
ਬਾਪੂ ਇਹਦਾ ਬੈਠਾ ਜੀ ਗੋਡਿਆਂ ਤੋਂ ਜਮਾਂ, ਕੰਮ ਵਾਲਾ ਹੈ ਨਹੀਂ ਕੋਈ ਬੰਦਾ ਵੀ ਇਹਨਾਂ ਦਾ।
ਹੂੰ ਹੂੰ
ਵੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਬੰਦਿਆਂ ਨੂੰ ਵੀ, ਜਿਹੜਾ ਨੇ ਇਹਦਾ ਕਤਲ ਕਰਿਆ ਵੀ।
ਹੂੰ ਹੂੰ ਕੋਈ ਲਾਗ ਡਾਟ ਵਗੈਰਾ ਲੱਗਦੀ ਹੈ ਤੁਹਾਨੂੰ ਜੀ?
ਨਹੀਂ, ਲਾਗ ਡਾਟ ਕੋਈ ਨਹੀਂ ਜਮਾਂ, ਕੋਈ ਰੌਲਾ ਨਹੀਂ ਸਾਡਾ।
ਹੂੰ ਨਿਹੰਗ ਸਿੰਘ ਸੀਗੇ ਜੀ ਇਹ?
ਹਾਂਜੀ, ਨਿਹੰਗ ਸਿੰਘ ਜੀ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਲਵਪ੍ਰੀਤ ਸਿੰਘ ਲੱਭੀ ਹੈ ਜੀ, ਪ੍ਰਧਾਨ ਦਲਿਤ ਮਹਾਪੰਚਾਇਤ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਲੱਭੀ ਜੀ, ਕੀ ਗੱਲਬਾਤ ਹੋਈ ਹੈਗੀ ਹੈ ਤੇ ਕੌਣ ਸੀ ਬੰਦਾ ਤੇ ਕੀ ਨਾਮ ਸੀ?
ਇਹ ਬੰਦਾ ਬਚਿੱਤਰ ਸਿੰਘ ਖਾਲਸਾ ਜਸਵੀਰ ਸਿੰਘ, ਇਹ ਪਿੰਡ ਹੁਸਨਰ ਦਾ ਬੰਦਾ ਜੀ। ਇਹ ਮੇਰਾ ਸਾਥੀ ਸੀਗਾ। ਇਹਨਾਂ ਨੇ 5-4 ਦਿਨਾਂ ਦਾ ਲੰਗਰ ਲਾਇਆ ਹੋਇਆ ਸੀਗਾ ਤੇ ਹੁਸਨਰ ਜੀਟੀ ਰੋਡ ਤੇ।
ਹੂੰ
ਤੇ ਰਾਤ ਇਹਨਾਂ ਦਾ ਕਤਲ ਹੋ ਗਿਆ ਜੀ, ਰਾੜਾ ਰੂੜਾ ਮਾਰੀਆਂ ਇਹਨਾਂ ਦੇ ਸਿਰ ਦੇ ਵਿੱਚ, ਰਾਤ ਇੱਥੇ ਕਤਲ ਹੋ ਗਿਆ ਇਹਨਾਂ ਦਾ।
ਹੂੰ ਹੂੰ
ਤਾਂ ਉਹ ਸਿਲਸਿਲੇ ਨੂੰ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ, ਸਾਡੇ ਸਾਰੇ ਟੀਮ ਵੀ ਤੇ ਪ੍ਰਸ਼ਾਸਨ ਵੀ ਖੜਾ ਹੈਗਾ।
ਹੂੰ
ਦੇਖਦੇ ਹਾਂ ਕੀ ਬਣਦਾ ਅੱਗੇ।
ਕੀ ਕੀ ਰਣਨੀਤੀ ਕੀ ਰਹੂਗੀ ਤੁਹਾਡੀ ਅਗਲੀ?
ਰਣਨੀਤੀ ਇਹੀ ਹੈ ਜੀ, ਜੇ ਤਾਂ ਬੰਦੇ ਟਰੇਸ ਹੁੰਦੇ ਆ ਤਾਂ ਠੀਕ ਆ, ਜੇ ਨਹੀਂ ਟਰੇਸ ਹੁੰਦੇ ਤਾਂ ਫਿਰ ਅਸੀਂ ਉਹਨਾਂ ਟਾਈਮ ਬਾਡੀ ਨੂੰ ਚੱਕਦੇ ਨਹੀਂਗੇ, ਅਸੀਂ ਬੋਡੀ ਰੱਖਾਂਗੇ ਜਿੰਨਾ ਟਾਈਮ ਬੰਦੇ ਟਰੇਸ ਨਹੀਂ ਹੁੰਦੇਗੇ।
ਹੂੰ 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 ਹੂੰ
ਇਹਦੇ ਵਿੱਚ ਲੱਗਦਾ ਕਿ ਸਾਨੂੰ ਜਿਹੜੇ ਪਿਛਲੇ ਕੋਈ ਵਜ੍ਹਾ ਰੰਜਿਸ਼ ਸੀ ਕਿ ਸਾਡਾ ਪਿਛਲੇ ਮਸਲੇ ਸੀ, ਜਿਵੇਂ ਗੁਰੂ ਘਰ ਨੂੰ ਲੈ ਕੇ ਸੀਗਾ, ਹੋ ਸਕਦਾ ਕੋਈ ਉਹਦੇ ਵਿੱਚ ਵੀ ਕੋਈ ਕੜੀ ਜੁੜਦੀ ਹੋਵੇ। ਦੇਖਦੇ ਹਾਂ ਬਾਕੀ ਕੀ ਬਣਦਾ ਗਾ।
ਹੂੰ ਹੂੰ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹ ਹੈ ਵੀ ਬੰਦੇ ਜਲਦ ਤੋਂ ਜਲਦ ਟਰੇਸ ਕੀਤੇ ਜਾਣ ਜੀ, ਮੁਜਰਮਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਕੀਤਾ ਜਾਵੇ, ਉਹਨਾਂ ਤੇ ਪਰਚਾ ਪਾਇਆ ਜਾਵੇ।
ਕੋਈ ਧਰਨਾ ਪ੍ਰਦਰਸ਼ਨ ਵਗੈਰਾ ਕੋਈ?
ਹਾਂ, ਧਰਨਾ ਪ੍ਰਦਰਸ਼ਨ ਕਰਾਂਗੇ ਜੀ, ਦੇਖਦੇ ਹਾਂ ਜੇ ਕੁਝ ਮਸਲਾ ਹੱਲ ਨਾ ਹੋਇਆ ਤਾਂ ਫਿਰ ਧਰਨਾ ਹੀ ਕਰਨਾ ਪਏਗਾ ਸਾਨੂੰ।
ਕੀ ਉਮੀਦ ਕੀ ਕਰਦੇ ਹੋ ਪੁਲਿਸ ਤੋਂ?
ਪੁਲਿਸ ਨੂੰ ਫਿਲਹਾਲ ਤਾਂ ਉਮੀਦ ਹੈਗੀ ਆ, ਐਸਐਚਓ ਗੁਰਵਿੰਦਰ ਜੀ ਵੀ ਆਏ ਨੇ, ਐਸਐਚਓ ਨਵਪ੍ਰੀਤ ਜੀ ਫਿਰਦੇ ਨੇ, ਵਧੀਆ ਚੰਗੇ ਅਫਸਰ ਆ, ਵਧੀਆ ਕਾਰਵਾਈ ਕਰੀ ਜਾਂਦੇ ਆ।
ਹੂੰ।
ਜੇ ਟਰੇਸ ਹੁੰਦੇ ਆ ਤਾਂ ਠੀਕ ਆ, ਜੇ ਨਹੀਂ ਹੁੰਦੇ ਤਾਂ ਫਿਰ ਅਸੀਂ ਅਗਲੀ ਕਾਰਵਾਈ ਕਰਾਂਗੇ, ਕੋਈ ਰੋਸ ਪ੍ਰਦਰਸ਼ਨ ਹੀ ਕਰਾਂਗੇ ਅਸੀਂ, ਹੋਰ ਤਾਂ ਕੀ ਕਰਨਾ, ਚਾਹੇ ਰੋਡ ਜਾਮ ਕਰਾਂਗੇ ਬਾਈਪਾਸ ਤੇ।
ਗਿੱਦੜਬਾਹਾ ਤੋਂ ਸੋਨੀ ਟੱਲਾ ਦੀ ਰਿਪੋਰਟ।